ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Window Punjab TV ਤੇ ਪੇਸ਼ ਹਨ ਅੱਜ ਦੀਆਂ ਮੁੱਖ ਖਬਰਾਂ। ਤੇ ਉੱਧਰ ਹੀ ਅੱਜ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਬੀਜੇਪੀ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੌਰਾਨ ਮੀਤ ਹੇਅਰ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹਰਚਰਨ ਸਿੰਘ ਬਸਟ ਵੀ ਸ਼ਾਮਲ ਹੋਏ ਤੇ ਇਸ ਦੌਰਾਨ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਬੀਜੇਪੀ ਨੇ ਸੀਬੀਆਈ ਤੇ ਈਡੀ ਦੀ ਦੁਰਵਰਤੋਂ ਕਰਕੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲ ਜਾਣੀ ਸੀ, ਪਰ ਬੀਜੇਪੀ ਇਸ ਗੱਲ ਤੋਂ ਨਾਖੁਸ਼ ਸੀ, ਇਸ ਕਰਕੇ ਉਹਨਾਂ ਨੇ ਸੀਬੀਆਈ ਦੇ ਕੋਲੋਂ ਗੁਹਾਰ ਲਗਾਈ, ਜਿਸ ਤੋਂ ਬਾਅਦ ਬੀਜੇਪੀ ਸੀਬੀਆਈ ਦੇ ਕੋਲ ਗਈ ਤੇ ਸੀਬੀਆਈ ਨੇ ਅਰਵਿੰਦ ਕੇਜਰੀਵਾਲ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ। ਆਓ ਸੁਣਦੇ ਹਾਂ ਮੀਤ ਹੇਅਰ ਤੇ ਸੀਨੀਅਰ ਆਗੂ ਹਰਚਰਨ ਸਿੰਘ ਬਸਟ ਕੀ ਕਹਿੰਦੇ ਨਜ਼ਰ ਆਏ।
ਸ੍ਰੀ ਨਰਿੰਦਰ ਮੋਦੀ ਜੀ ਭਾਵੇਂ ਘੱਟ ਗਿਣਤੀ ਦੇ ਵਿੱਚ ਸੱਤਾ 'ਚ ਆ ਗਏ, ਉਹਨਾਂ ਨੂੰ ਹਲੇ ਵੀ ਕੇਜਰੀਵਾਲ ਸਾਹਿਬ ਦਾ ਡਰ ਸਤਾ ਰਿਹਾ ਹੈ। ਜਦੋਂ ਕੇਜਰੀਵਾਲ ਸਾਹਿਬ ਨੂੰ ਟ੍ਰਾਇਲ ਕੋਰਟ 'ਚੋਂ ਜ਼ਮਾਨਤ ਮਿਲ ਗਈ ਸੀ, ਉਹਨਾਂ ਨੇ ਵਿਦਆਊਟ ਗੈਟਿੰਗ ਜੱਜਮੈਂਟ ਉਹਨਾਂ ਨੇ ਹਾਈ ਕੋਰਟ ਚੈਲੰਜ ਕੀਤਾ, ਅਸੀਂ ਸੁਪਰੀਮ ਕੋਰਟ 'ਚ ਗਏ। ਮੀਨ ਟਾਈਮ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਇੱਕ ਉਸ ਕੇਸ 'ਚ ਜਿਹੜਾ ਅੱਜ ਤੋਂ ਚੌਦਾਂ ਮਹੀਨੇ ਪਹਿਲਾਂ ਇੱਕ ਵਿਟਨੈਸ ਦੇ ਤੌਰ ਤੇ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਨੂੰ ਅਰੈਸਟ ਕਰ ਲਿਆ। ਇਹ ਬਿਲਕੁਲ ਹੀ ਧੱਕਾ ਹੈ, ਅਨਿਆਏ ਹੈ, ਲੋਕਤੰਤਰ ਦਾ ਕਤਲ ਹੈ। ਅਸੀਂ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਦੀ ਬਹੁਤ ਭਾਰੀ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਨਰਿੰਦਰ ਮੋਦੀ ਨੂੰ, ਅਮਿਤ ਸ਼ਾਹ ਜੀ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਸਦਾ ਇਸ ਤਰ੍ਹਾਂ ਨਹੀਂ ਰਹਿੰਦਾ ਹੁੰਦਾ। ਭਾਰਤ ਦਾ ਸੰਵਿਧਾਨ ਜਿਹੜਾ ਸਰਵਉੱਚ ਹੈ, ਸੰਵਿਧਾਨ ਦੇ ਮੁਤਾਬਕ ਹੀ ਸਾਡਾ ਦੇਸ਼ ਚੱਲਦਾ ਹੈ। ਇਸ ਲਈ ਸੰਵਿਧਾਨ ਮੁਤਾਬਕ ਉਹ ਕੰਮ ਕਰਨ, ਨਾ ਕਿ ਜਿਹੜੀਆਂ ਕੇਂਦਰੀ ਏਜੰਸੀਆਂ ਨੇ, ਚਾਹੇ ਵਿਜੀਲੈਂਸ ਹੈ, ਚਾਹੇ ਸੀਬੀਆਈ ਹੈ, ਚਾਹੇ ਈਡੀ ਹੈ, ਉਹਨਾਂ ਦੇ ਰਾਹੀਂ ਵਿਰੋਧੀਆਂ ਨੂੰ ਦਬਾਉਣ ਦਾ ਜਾਂ ਉਹਨਾਂ ਨੂੰ ਪਰੇਸ਼ਾਨ ਕਰਨ ਦਾ ਕੰਮ ਕਰਨ। ਬਹੁਤ ਧੰਨਵਾਦ।
ਸਾਡੇ ਕੋਲ ਸਬੂਤ ਹੈ, ਕਾਨੂੰਨੀ ਤਰੀਕੇ ਨਾਲ ਕਾਰਵਾਈ।
ਔਰ ਜਿਹੜਾ ਲੋਕ ਲੋਕਤੰਤਰ ਦਾ ਕਤਲ ਕਰਨ ਵਾਲਾ ਸਰਕਾਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਪੇਸ਼ਾ ਹੈ,
ਥੱਲੇ ਥੱਲੇ ਅੱਗੇ ਲੈ
ਵੈਸੇ ਤਾਂ ਤੁਸੀਂ ਦੇਖਿਆ
ਬੜਾ ਮੰਦਭਾਗਾ ਹੈ ਤੇ ਦੇਸ਼ ਦੇ ਲੋਕਤੰਤਰ ਲਈ ਬੜੀ ਚਿੰਤਾ ਵਾਲੀ ਗੱਲ ਹੈ ਕਿ ਲਗਾਤਾਰ ਜਿਹੜੀ ਤੀਜੀ ਵਾਰੀ ਮੋਦੀ ਸਰਕਾਰ ਬਣੀ ਹੈ, ਹਾਲਾਂਕਿ ਫੁੱਲ ਮੈਜੋਰਟੀ ਦੇ ਵਿੱਚ ਨਹੀਂ ਆਈ, ਪਰ ਫਿਰ ਵੀ ਜਿਹੜਾ ਉਹਨਾਂ ਨੇ ਆਪਣਾ ਰਵੱਈਆ ਸੀ ਡਿਕਟੇਟਰਸ਼ਿਪ ਵਾਲਾ, ਤਾਨਾਸ਼ਾਹੀ ਵਾਲਾ, ਉਹ ਛੱਡਿਆ ਨਹੀਂ, ਲਗਾਤਾਰ ਉਸੇ ਤਰੀਕੇ ਦੇ ਕੰਮ ਹੈ ਜਿਹੜਾ ਉਹ ਕਰ ਰਹੇ ਹੈ। ਤੁਸੀਂ ਦੇਖੋ ਕਿ ਪਿਛਲੇ ਸਾਲ ਦਾ ਜਿਹੜਾ ਸੀਬੀਆਈ ਨੇ ਅਰਵਿੰਦ ਕੇਜਰੀਵਾਲ ਜੀ ਨੂੰ ਬੁਲਾਇਆ ਸੀ, ਉਹਨਾਂ ਤੋਂ ਪੁੱਛਗਿੱਛ ਕੀਤੀ, ਇੱਕ ਸਾਲ ਤੱਕ ਜਿਹੜੀ ਕੋਈ ਕਾਰਵਾਈ ਹੈ, ਕੋਈ ਅਰੈਸਟ ਹੈ ਜਿਹੜੀ ਨਹੀਂ ਕੀਤੀ ਜਾਂਦੀ। ਉਸ ਤੋਂ ਬਾਅਦ ਈਡੀ ਜਿਹੜੀ ਹੈ ਲੱਗ ਜਾਂਦੀ ਹੈ, ਗ੍ਰਿਫਤਾਰ ਕਰਦੀ ਹੈ ਤੇ ਜਦੋਂ ਈਡੀ ਦੇ ਕੇਸ 'ਚ ਡਿਸਟ੍ਰਿਕਟ ਜਿਹੜੀ ਸੈਸ਼ਨ ਕੋਰਟ ਹੈ ਉਹ ਜ਼ਮਾਨਤ ਦੇ ਦਿੰਦੀ ਹੈ, ਤਾਂ ਤੁਸੀਂ ਦੇਖੋ ਵੀ ਉਹਦੇ ਵਿਰੋਧ 'ਚ ਹਜੇ ਜੱਜਮੈਂਟ ਦੀ ਕਾਪੀ ਵੀ ਨਹੀਂ ਆਈ ਤੇ ਜਾ ਕੇ ਹਾਈ ਕੋਰਟ ਤੋਂ ਜਿਹੜੀ ਸਟੇ ਹੈ ਉਹ ਲੈ ਲਈ ਜਾਂਦੀ ਹੈ। ਤੇ ਮੈਨੂੰ ਲੱਗਦਾ ਅੱਜ ਤੱਕ ਨਹੀਂ ਹੋਇਆ ਹੋਣਾ ਕਿ ਬਿਨਾਂ ਜੱਜਮੈਂਟ ਦੀ ਕਾਪੀ ਤੋਂ ਜਿਹੜੀ ਸਟੇ ਹੈ ਕੋਈ ਏਜੰਸੀ ਹੈ ਉਹ ਕੋਰਟ ਦੇ ਵਿੱਚ ਜਿਹੜੀ ਹੈ ਉਹ ਗਈ ਹੋਵੇ। ਤੇ ਅਗਲੇ ਦਿਨ ਜਦੋਂ ਸੁਪਰੀਮ ਕੋਰਟ ਦੇ ਵਿੱਚ ਪੇਸ਼ੀ ਸੀ ਤੇ ਸਾਰੇ ਲੋਕਾਂ ਨੂੰ ਇਹ ਉਮੀਦ ਸੀ ਤੇ ਸਾਰਿਆਂ ਨੂੰ ਇਹ ਬੀਜੇਪੀ ਨੂੰ ਵੀ ਪਤਾ ਸੀਗਾ ਕਿ ਜਿਹੜੀ ਸੁਪਰੀਮ ਕੋਰਟ ਤੋਂ ਜਿਹੜੀ ਜ਼ਮਾਨਤ ਹੈ ਅਰਵਿੰਦ ਕੇਜਰੀਵਾਲ ਨੂੰ ਜਿਹੜੀ ਹੈ ਉਹ ਮਿਲ ਜਾਣੀ ਹੈ। ਇਸੇ ਕਰਕੇ ਤੁਸੀਂ ਦੇਖੋ ਵੀ ਇੱਕ ਸਾਲ ਬਾਅਦ ਰਾਤੋਂ ਰਾਤ ਜਾ ਕੇ ਇੱਕ ਨਵਾਂ ਕੇਸ ਜਿਹੜਾ ਫਾਈਲ ਹੈ ਉਹ ਸੀਬੀਆਈ ਵੱਲੋਂ ਜਿਹੜਾ ਕੀਤਾ ਜਾਂਦਾ ਤੇ ਜਿਹੜੀ ਅਰੈਸਟ ਹੈ ਉਹ ਕਰ ਲਈ ਜਾਂਦੀ ਹੈ। ਉਹਦਾ ਇੱਕੋ ਕਾਰਨ ਹੈ ਵੀ ਕਿਸੇ ਵੀ ਤਰੀਕੇ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਨੂੰ ਜੇਲ੍ਹ ਦੇ ਵਿੱਚ ਜਿਹੜਾ ਉਹ ਰੱਖਣਾ। ਇਸੇ ਕਰਕੇ ਵੀ ਜੇ ਈਡੀ ਵੱਲੋਂ ਛੁੱਟਣਗੇ ਤਾਂ ਸੀਬੀਆਈ ਦੇ ਰਾਹੀਂ ਜਿਹੜਾ ਗ੍ਰਿਫਤਾਰ ਹੈ ਜਿਹੜਾ ਉਹ ਕਰ ਲਿਆ ਗਿਆ। ਸੋ ਸਾਰਾ ਮਾਮਲਾ ਜਿਹੜਾ ਸਿਆਸਤ ਤੋਂ ਪ੍ਰੇਰਿਤ ਹੈ, ਕਿਉਂਕਿ ਇੱਕ ਵੀ ਰੁਪਏ ਦੀ ਟ੍ਰੇਲ ਹੈ ਜਿਹੜੀ ਉਹ ਸਾਬਤ ਨਹੀਂ ਹੋਈ। ਕਰੋੜਾਂ ਰੁਪਈਆ, ਕਦੇ ਚਾਰ ਹਜ਼ਾਰ ਕਰੋੜ, ਕਦੇ ਤਿੰਨ ਹਜ਼ਾਰ ਕਰੋੜ, ਕਦੇ ਤਿੰਨ ਸੌ ਕਰੋੜ, ਪਰ ਇੱਕ ਰੁਪਈਆ ਵੀ ਹਜੇ ਤੱਕ ਕਿਤੋਂ ਬਰਾਮਦ ਹੈ ਜਿਹੜਾ ਉਹ ਨਹੀਂ ਹੋ ਪਾਇਆ, ਕਿਉਂਕਿ ਕੋਈ ਧਾਂਦਲੀ ਜਿਹੜੀ ਆ ਉਹ ਹੋਈ ਨਹੀਂ।
ਬਹੁਤ ਹੀ ਸਤਿਕਾਰਯੋਗ ਵੱਡੀ ਗਿਣਤੀ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ, ਚੇਅਰਮੈਨ ਸਾਹਿਬਾਨ ਪਹੁੰਚੇ ਆ, ਸਭ ਨੂੰ ਜੀ ਆਇਆਂ।
ਸੋ ਕੇਵਲ ਤੇ ਕੇਵਲ ਰਾਜਨੀਤਿਕ ਤੋਂ ਜਿਹੜਾ ਪ੍ਰੇਰਿਤ ਜਿਹੜਾ ਇਹ ਮਾਮਲਾ ਹੈਗਾ, ਜਿਹਦੇ ਤਹਿਤ ਇੱਕ ਬਦਲਾਖੋਰੀ ਦੀ ਰਾਜਨੀਤੀ ਤਹਿਤ ਕੰਮ ਜਿਹੜਾ ਕੀਤਾ ਜਾ ਰਿਹਾ।
ਕਿਉਂਕਿ ਦੋ ਹੀ ਬੁਲਾਰੇ ਨੇ। ਹੁਣ ਮੈਂ ਸਾਡੇ ਬਹੁਤ ਸਤਿਕਾਰਯੋਗ ਹੈਲਥ ਮਿਨਿਸਟਰ
ਪਹਿਲਾਂ ਮਨੀਸ਼ ਸਿਸੋਦੀਆ ਜੀ ਨੂੰ, ਸਤਿੰਦਰ ਜੈਨ ਜੀ ਨੂੰ ਤੇ ਅਰਵਿੰਦ ਕੇਜਰੀਵਾਲ ਜੀ ਨੂੰ, ਕਿਉਂਕਿ ਪਤਾ ਹੈ ਵੀ ਛੇ ਮਹੀਨੇ ਤੱਕ ਜਿਹੜੀ ਦਿੱਲੀ ਦੀ ਉਹ ਇਲੈਕਸ਼ਨ ਹੈ, ਇਹ ਦਿੱਲੀ ਦੀ ਇਲੈਕਸ਼ਨ 'ਚ ਲਗਾਤਾਰ ਤਿੰਨ ਵਾਰੀ ਵੋਟਾਂ ਦੀ ਤਾਕਤ ਦੇ ਨਾਲ ਤਾਂ ਨਹੀਂ ਅਰਵਿੰਦ ਕੇਜਰੀਵਾਲ ਜੀ ਨੂੰ ਹਰਾ ਸਕੇ।
ਡਾਕਟਰ ਬਲਬੀਰ ਸਿੰਘ ਜੀ ਨੂੰ ਬੇਨਤੀ ਕਰੂੰਗਾ ਉਹ ਆ ਕੇ ਦੋ ਮਿੰਟ ਸੰਬੋਧਨ ਕਰਨ।
ਹੁਣ ਬੀਜੇਪੀ ਦਾ ਇਹੀ ਜ਼ੋਰ ਹੈ ਵੀ ਕਿਸੇ ਤਰੀਕੇ ਅਸੀਂ ਜੇਲ੍ਹ 'ਚ ਰੱਖ ਕੇ ਜਿਹੜਾ ਉਹਨਾਂ ਨੂੰ ਜਿਹੜੀ ਇਲੈਕਸ਼ਨ ਹੈ ਉਹ ਲੜੀਏ।
ਠੀਕ ਹੈ ਹੁਣ ਜਾਖੜ ਸਾਹਿਬ ਕਹਿ ਰਹੇ ਕਿ ਜੇ ਉਹੀ ਐਕਸਾਈਜ਼ ਪਾਲਿਸੀ ਦੀ ਪੰਜਾਬ ਦੀ ਜਾਂਚ ਕਰਵਾਈ ਜਾਵੇ ਤਾਂ ਸੀਐਮ ਸਾਹਿਬ ਦੀ ਕੁਰਸੀ ਵੀ ਜਾ ਸਕਦੀ ਹੈ।
ਸਰ ਸਰ ਐਸੀ
ਪੰਜਾਬ 'ਚ ਰੈਵਨਿਊ ਜਿਹੜਾ ਉਹੀ ਪਾਲਿਸੀ ਦੇ ਤਹਿਤ ਜਿਹੜਾ ਕਦੇ ਛੇ ਹਜ਼ਾਰ ਕਰੋੜ ਤੋਂ ਨਹੀਂ ਸੀ ਟੱਪਿਆ, ਜਿੱਦਣ ਕਾਂਗਰਸ ਗਈ ਹੈ ਛਪੰਜਾ ਸੌ ਕਰੋੜ ਸੀ, ਤੇ ਸਾਡੇ ਦੋ ਸਾਲਾਂ 'ਚ ਦਸ ਹਜ਼ਾਰ ਕਰੋੜ ਤੋਂ ਉੱਪਰ ਚਲਾ ਗਿਆ। ਕਾਰਵਾਈ ਤਾਂ ਜਾਖੜ ਸਾਹਿਬ ਜਿਹੜੀ ਪਾਰਟੀ ਤੁਸੀਂ ਸੀ ਪਹਿਲਾਂ, ਉਹ ਪਾਰਟੀ ਤੇ ਹੋਣੀ ਚਾਹੀਦੀ ਹੈ ਵੀ ਉਹਨਾਂ ਵੇਲੇ ਹਜ਼ਾਰਾਂ ਕਰੋੜ ਰੁਪਏ ਦਾ ਲਾਸ ਹੁੰਦਾ ਰਿਹਾ, ਸਾਡੇ ਵੇਲੇ ਚਾਰ ਹਜ਼ਾਰ ਕਰੋੜ ਤੋਂ ਉੱਪਰ ਰੈਵਨਿਊ ਕਿਵੇਂ ਵੱਧ ਗਿਆ? ਤੁਹਾਡੇ ਵੇਲੇ ਕਿਉਂ ਨਹੀਂ ਵਧਿਆ? ਨੁਕਸਾਨ ਤਾਂ ਤੁਹਾਡੇ ਵੇਲੇ ਪੰਜਾਬ ਦੇ ਲੋਕਾਂ ਨੂੰ ਹੋਇਆ ਜਦੋਂ ਤੁਸੀਂ ਕਾਂਗਰਸ ਦੇ ਵਿੱਚ ਸੀ, ਜੋ ਤੁਸੀਂ ਸੱਤਾ ਦੇ ਵਿੱਚ ਸੀ। ਸੋ ਅਸੀਂ ਹਜ਼ਾਰਾਂ ਕਰੋੜ ਰੁਪਏ ਦਾ ਸੂਬੇ ਦੇ ਖਜ਼ਾਨੇ 'ਚ ਜ਼ਿਆਦਾ ਪੈਸਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੈ ਕੇ ਆਂਦਾ ਨਵੀਂ ਐਕਸਾਈਜ਼ ਪਾਲਿਸੀ ਤਹਿਤ।
ਸਰ, ਇੱਕ ਲਾਸਟ ਦੱਸ ਦਿਓ, ਜਿਹੜੇ ਆਪਣੇ ਬਾਰ-ਬਾਰ ਇਲੈਕਸ਼ਨ ਤੋਂ ਬਾਅਦ ਕਹਿੰਦੇ ਕਿ ਜਿਹੜੇ ਸਰਕਾਰ ਡਿੱਗ ਪਈ।
ਅਰਵਿੰਦ ਕੇਜਰੀਵਾਲ ਨੂੰ ਅਦਾਲਤ ਨੇ ਇੱਕ ਵਾਰ ਫਿਰ ਝਟਕਾ ਦਿੱਤਾ ਹੈ। ਰਾਊਜ਼ ਐਵੇਨਿਊ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ ਬਾਰਾਂ ਜੁਲਾਈ ਤੱਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਹੈ। ਜੀ ਹਾਂ, ਦੱਸ ਦਈਏ ਕਿ ਅੱਜ ਸੀਬੀਆਈ ਨੇ ਅਰਵਿੰਦ ਕੇਜਰੀਵਾਲ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ, ਕਿਉਂਕਿ ਸੀਬੀਆਈ ਨੇ ਜਿਹੜਾ ਤਿੰਨ ਦਿਨਾਂ ਦਾ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਲਿਆ ਸੀ, ਉਹ ਅੱਜ ਸ਼ਨੀਵਾਰ ਨੂੰ ਖਤਮ ਹੋ ਗਿਆ ਸੀ, ਜਿਸ ਤੋਂ ਬਾਅਦ ਸੀਬੀਆਈ ਵੱਲੋਂ ਅਰਵਿੰਦ ਕੇਜਰੀਵਾਲ ਨੂੰ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਸੀਬੀਆਈ ਨੇ ਕਿਹਾ ਹੈ ਕਿ ਸਾਨੂੰ ਹੁਣ ਅਰਵਿੰਦ ਕੇਜਰੀਵਾਲ ਦਾ ਰਿਮਾਂਡ ਨਹੀਂ ਚਾਹੀਦਾ, ਜਿਸ ਤੋਂ ਬਾਅਦ ਰਾਊਜ਼ ਐਵੇਨਿਊ ਨੇ ਇਹ ਫੈਸਲਾ ਲਿਆ ਕਿ ਹੁਣ ਅਰਵਿੰਦ ਕੇਜਰੀਵਾਲ ਨੂੰ ਬਾਰਾਂ ਜੁਲਾਈ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਵੇ। ਇਸ ਦੌਰਾਨ ਰਾਊਜ਼ ਐਵੇਨਿਊ ਅਦਾਲਤ ਨੇ ਸੀਬੀਆਈ ਨੂੰ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦਾ ਤਿੰਨ ਦਿਨ ਦਾ ਰਿਮਾਂਡ ਦਿੱਤਾ ਸੀ, ਜੋ ਅੱਜ ਖਤਮ ਹੋ ਗਿਆ। ਇਸ ਤੋਂ ਬਾਅਦ ਸੀਬੀਆਈ ਨੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ। ਹਾਲਾਂਕਿ ਕਿਉਂਕਿ ਸ਼ਨੀਵਾਰ ਸੀ, ਇਸ ਲਈ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਡਿਊਟੀ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਗਿਆ। ਇਸ ਦੌਰਾਨ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵਕੀਲ ਨੇ ਕਿਹਾ ਕਿ ਅਸੀਂ ਨਿਆਂਇਕ ਹਿਰਾਸਤ ਦੀ ਮੰਗ ਨੂੰ ਲੈ ਕੇ ਅਰਜ਼ੀ ਦਾਇਰ ਕਰਨਾ ਚਾਹੁੰਦੇ ਹਾਂ। ਇਸ ਦੇ ਲਈ ਉਹਨਾਂ ਨੇ ਅਦਾਲਤ ਤੋਂ ਕੁਝ ਸਮਾਂ ਮੰਗਿਆ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵਕੀਲ ਵਿਕਰਮ ਚੌਧਰੀ ਨੇ ਕਿਹਾ, ਇਹ ਅਜਿਹਾ ਮਾਮਲਾ ਹੈ ਜਿਸ ਦੀ ਜਾਂਚ ਅਗਸਤ ਦੋ ਹਜ਼ਾਰ ਬਾਈ ਤੋਂ ਚੱਲ ਰਹੀ ਹੈ। ਈਡੀ ਨੇ ਅਰਵਿੰਦ ਕੇਜਰੀਵਾਲ ਨੂੰ ਇੱਕੀ ਮਾਰਚ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦੇ ਵਿੱਚ ਸੁਪਰੀਮ ਕੋਰਟ ਨੇ ਤਿੰਨ ਹਫ਼ਤਿਆਂ ਲਈ ਅੰਤਰਿਮ ਜ਼ਮਾਨਤ ਦਿੱਤੀ ਸੀ। ਜਦੋਂ ਵਕੀਲ ਨੇ ਅਰਜ਼ੀ ਦਾਇਰ ਕਰਨ ਲਈ ਕਿਹਾ ਤਾਂ ਜੱਜ ਨੇ ਪੁੱਛਿਆ, ਤੁਸੀਂ ਇਹ ਅਰਜ਼ੀ ਕਿਉਂ ਦਾਇਰ ਕਰਨਾ ਚਾਹੁੰਦੇ ਹੋ? ਜੇਕਰ ਤੁਸੀਂ ਜ਼ਮਾਨਤ ਚਾਹੁੰਦੇ ਹੋ ਤਾਂ ਤੁਹਾਨੂੰ ਸੰਬੰਧਿਤ ਅਦਾਲਤ ਵਿੱਚ ਜ਼ਮਾਨਤ ਲਈ ਅਰਜ਼ੀ ਦੇਣੀ ਚਾਹੀਦੀ ਹੈ। ਜਿਸ ਤੇ ਜੱਜ ਨੇ ਕਿਹਾ ਹੈ ਕਿ ਪੁਲਿਸ ਹਿਰਾਸਤ ਖਤਮ ਹੋਣ ਤੋਂ ਬਾਅਦ ਅਦਾਲਤ ਕੋਲ ਸੀ ਆਰ ਪੀ ਸੀ ਅਨੁਸਾਰ ਦੋਸ਼ੀ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਣ ਤੋਂ ਇਲਾਵਾ ਹੋਰ ਕੋਈ ਵਿਕਲਪ ਨਹੀਂ ਹੈ। ਇਸ ਦੌਰਾਨ ਜੱਜ ਨੇ ਕਿਹਾ ਹੈ ਕਿ ਇਹ ਦੇਖਣਾ ਅਦਾਲਤ ਦੀ ਜ਼ਿੰਮੇਵਾਰੀ ਹੈ ਕਿ ਮਾਮਲੇ ਦੀ ਜਾਂਚ ਦੌਰਾਨ ਅਧਿਕਾਰੀ ਨੇ ਕੀ ਕਦਮ ਚੁੱਕੇ ਹਨ, ਪਰ ਇਹ ਅਦਾਲਤ ਅਤੇ ਜਾਂਚ ਅਧਿਕਾਰੀ ਵਿਚਕਾਰ ਦਾ ਮਾਮਲਾ ਹੈ। ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਵਕੀਲ ਵਿਕਰਮ ਚੌਧਰੀ ਨੇ ਕਿਹਾ ਹੈ ਕਿ ਸੀਬੀਆਈ ਰਿਕਾਰਡ ਵਿੱਚ ਦੱਸੇ ਕਿ ਇੱਕ ਜੂਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਕਿਹੜੀ ਸਮੱਗਰੀ ਮਿਲੀ ਹੈ। ਜੱਜ ਨੇ ਕਿਹਾ ਹੈ ਕਿ ਜੋ ਕੁਝ ਵੀ ਪਾਇਆ ਗਿਆ ਹੈ ਉਹ ਮੁਲਜ਼ਮਾਂ ਨੂੰ ਨਹੀਂ ਦੱਸਿਆ ਜਾ ਸਕਦਾ। ਤੁਹਾਨੂੰ ਜਾਂਚ ਦੇ ਇਸ ਅਹਿਮ ਪਹਿਲੂ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਤੇ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਦੇ ਵਕੀਲ ਨੇ ਕਿਹਾ ਹੈ ਕਿ ਇੱਕ ਹੋਰ ਦੋਸ਼ੀ ਨੇ ਸੁਪਰੀਮ ਕੋਰਟ ਵਿੱਚ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਹੈ, ਤਾਂ ਸੀਬੀਆਈ ਨੇ ਕਿਹਾ ਹੈ ਕਿ ਉਹ ਤਿੰਨ ਜੁਲਾਈ ਤੱਕ ਜਾਂਚ ਪੂਰੀ ਕਰ ਲਵੇਗੀ। ਇਸ ਤੇ ਅਦਾਲਤ ਨੇ ਕਿਹਾ ਕਿ ਜੇਕਰ ਸੀਬੀਆਈ ਨੇ ਇੱਕ ਨਿਸ਼ਚਿਤ ਤਰੀਕ ਤੱਕ ਜਾਂਚ ਪੂਰੀ ਕਰਨ ਦੇ ਸੰਬੰਧ ਵਿੱਚ ਜੋ ਵੀ ਬਿਆਨ ਦਿੱਤਾ ਹੈ ਉਸ ਦਾ ਪਾਲਣ ਕਰਨ ਵਿੱਚ ਅਸਮਰਥ ਹੈ, ਤਾਂ ਉਹ ਤੁਹਾਨੂੰ ਜ਼ਮਾਨਤ ਮੰਗਣ ਦਾ ਅਧਿਕਾਰ ਦੇਵੇਗੀ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਨਿਆਂਇਕ ਹਿਰਾਸਤ ਨਹੀਂ ਦਿੱਤੀ ਜਾ ਸਕਦੀ। ਦੱਸ ਦਈਏ ਕਿ ਦਿੱਲੀ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਇੱਕੀ ਮਾਰਚ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਸੁਪਰੀਮ ਕੋਰਟ ਵੱਲੋਂ ਉਹਨਾਂ ਨੂੰ ਤਿੰਨ ਹਫ਼ਤਿਆਂ ਦੇ ਲਈ ਜ਼ਮਾਨਤ ਵੀ ਦਿੱਤੀ ਗਈ ਸੀ ਤੇ ਬਾਅਦ ਵਿੱਚ ਉਹਨਾਂ ਨੂੰ ਦੁਬਾਰਾ ਜੇਲ੍ਹ ਦੇ ਵਿੱਚ ਜਾਣਾ ਪਿਆ, ਜਿਸ ਤੋਂ ਬਾਅਦ ਰਾਊਜ਼ ਐਵੇਨਿਊ ਨੇ ਉਹਨਾਂ ਨੂੰ ਫਿਰ ਜ਼ਮਾਨਤ ਦੇ ਦਿੱਤੀ ਸੀ, ਪਰ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਦੇ ਉੱਪਰ ਰੋਕ ਲਗਾ ਦਿੱਤੀ ਸੀ, ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਫਿਰ ਦੁਬਾਰਾ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਇਆ ਸੀ। ਹਾਲਾਂਕਿ ਹੱਲੇ ਸੁਪਰੀਮ ਕੋਰਟ ਦੀ ਕਾਰਵਾਈ ਪੂਰੀ ਹੋਣੀ ਸੀ, ਉਸ ਤੋਂ ਪਹਿਲਾਂ ਹੀ ਸੀਬੀਆਈ ਨੇ ਪੱਚੀ ਜੂਨ ਨੂੰ ਅਰਵਿੰਦ ਕੇਜਰੀਵਾਲ ਦੇ ਨਾਲ ਤਿਹਾੜ ਜੇਲ੍ਹ ਦੇ ਵਿੱਚ ਪੁੱਛਗਿੱਛ ਕੀਤੀ, ਉਹਨਾਂ ਦੇ ਬਿਆਨ ਰਿਕਾਰਡ ਕੀਤੇ ਤੇ ਜਿਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਸੀਬੀਆਈ ਦੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਜਿਹੜੀ ਤਿੰਨ ਦਿਨਾਂ ਦੀ ਰਿਮਾਂਡ ਸੀ, ਉਹ ਅੱਜ ਖਤਮ ਹੋ ਗਈ ਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਪੇਸ਼ ਕੀਤਾ, ਜਿੱਥੇ ਕੋਰਟ ਨੇ ਅਰਵਿੰਦ ਕੇਜਰੀਵਾਲ ਨੂੰ ਇੱਕ ਵਾਰ ਫਿਰ ਤੋਂ ਬਾਰਾਂ ਜੁਲਾਈ ਤੱਕ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਲਦਾਖ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਪੰਜ ਜਵਾਨਾਂ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ ਲਦਾਖ ਦੇ ਵਿੱਚ ਇਹ ਜਵਾਨ ਟੈਂਕ ਦਾ ਅਭਿਆਸ ਕਰ ਰਹੇ ਸਨ, ਜਿਸ ਦੇ ਦੌਰਾਨ ਇਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ। ਜਾਣਕਾਰੀ ਅਨੁਸਾਰ ਇੱਕ ਨਦੀ ਨੂੰ ਪਾਰ ਕਰਨ ਦਾ ਅਭਿਆਸ ਕਰ ਰਹੇ ਸਨ ਤੇ ਨਦੀ ਦੇ ਇੱਕ ਡੂੰਘੇ ਥਾਂ ਤੇ ਇਹਨਾਂ ਦਾ ਟੈਂਕ ਫਸ ਗਿਆ, ਜਿੱਥੇ ਪਾਣੀ ਦਾ ਪੱਧਰ ਤੇਜ਼ ਹੋ ਗਿਆ ਤੇ ਪਾਣੀ ਦੇ ਵਿੱਚ ਇਹ ਜਵਾਨ ਰੁੜ ਗਏ ਤੇ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ, ਇਹ ਦੱਸਿਆ ਜਾ ਰਿਹਾ ਹੈ। ਤੇ ਨਾਲ ਇਹ ਵੀ ਜਾਣਕਾਰੀ ਆਈ ਹੈ ਕਿ ਇਹਨਾਂ ਜਵਾਨਾਂ ਦੀਆਂ ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਹਾਦਸਾ ਚੀਨ ਦੀ ਸਰਹੱਦ ਤੇ ਵਾਪਰਿਆ ਹੈ। ਦੱਸ ਦਈਏ ਕਿ ਫੌਜ ਦੇ ਜਵਾਨ ਲਦਾਖ ਦੇ ਦੌਲਤ ਬੇਗ ਓਲਡੀ ਇਲਾਕੇ ਦੇ ਵਿੱਚ ਨਦੀ ਨੂੰ ਟੈਂਕ ਦੇ ਨਾਲ ਪਾਰ ਕਰਨ ਦਾ ਅਭਿਆਸ ਕਰ ਰਹੇ ਸਨ। ਦੱਸ ਦਈਏ ਕਿ ਦੌਲਤ ਬੇਗ ਪੁਰਾਣੀ ਕਾਰਾਕੋਰਮ ਰੇਂਜ ਦੇ ਵਿੱਚ ਸਥਿਤ ਹੈ, ਜਿੱਥੇ ਫੌਜ ਦਾ ਅੱਡਾ ਹੈ। ਜਾਣਕਾਰੀ ਮੁਤਾਬਕ ਫੌਜ ਦਾ ਟੈਂਕ ਨਦੀ ਦੇ ਇੱਕ ਡੂੰਘੇ ਹਿੱਸੇ ਨੂੰ ਪਾਰ ਕਰ ਰਿਹਾ ਸੀ, ਜਦੋਂ ਇਹ ਉੱਥੇ ਫਸ ਗਿਆ ਤੇ ਇਸ ਦੌਰਾਨ ਪਾਣੀ ਦਾ ਪੱਧਰ ਅਚਾਨਕ ਵਧਣ ਲੱਗਾ ਤੇ ਪਾਣੀ ਟੈਂਕ ਦੇ ਵਿੱਚ ਭਰ ਗਿਆ, ਜਿਸ ਦੇ ਕਾਰਨ ਜਵਾਨਾਂ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੀ ਹਾਦਸੇ ਤੇ ਦੁੱਖ ਪ੍ਰਗਟ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਲਦਾਖ ਦੇ ਵਿੱਚ ਇੱਕ ਨਦੀ ਪਾਰ ਕਰਦੇ ਸਮੇਂ ਇੱਕ ਮੰਦਭਾਗੀ ਦੁਰਘਟਨਾ ਦੇ ਵਿੱਚ ਸਾਡੇ ਪੰਜ ਬਹਾਦਰ ਭਾਰਤੀ ਫੌਜ ਦੇ ਜਵਾਨਾਂ ਦੇ ਮਾਰੇ ਜਾਣ ਤੋਂ ਬਹੁਤ ਦੁਖੀ ਹਾਂ। ਦੁਖੀ ਪਰਿਵਾਰਾਂ ਦੇ ਨਾਲ ਮੇਰੀ ਦਿਲੀ ਹਮਦਰਦੀ ਹੈ। ਇਸ ਦੁੱਖ ਦੀ ਘੜੀ ਦੇ ਵਿੱਚ ਦੇਸ਼ ਉਸ ਦੇ ਨਾਲ ਮਜ਼ਬੂਤੀ ਦੇ ਨਾਲ ਖੜਾ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਅਧਿਕਾਰੀਆਂ ਨੇ ਦੱਸਿਆ ਕਿ ਹਾਦਸੇ ਦੇ ਸਮੇਂ ਟੈਂਕ ਦੇ ਵਿੱਚ ਫੌਜ ਦੇ ਪੰਜ ਜਵਾਨ ਮੌਜੂਦ ਸਨ। ਇਸ ਵਿੱਚ ਇੱਕ ਜੇਸੀਓ ਅਤੇ ਚਾਰ ਸੈਨਿਕ ਸ਼ਾਮਲ ਸਨ। ਸਾਰੇ ਪੰਜ ਜਵਾਨ ਸ਼ਹੀਦ ਹੋ ਗਏ। ਸਾਰੀਆਂ ਲਾਸ਼ਾਂ ਦਾ ਪਤਾ ਲੱਗ ਗਿਆ ਹੈ, ਲਾਸ਼ਾਂ ਨੂੰ ਬਰਾਮਦ ਕਰ ਲਿਆ ਗਿਆ ਹੈ। ਦੌਲਤ ਬੇਗ ਓਲਦੀ ਦੇ ਵਿੱਚ ਜੋ ਟੈਂਕ ਹਾਦਸੇ ਦਾ ਸ਼ਿਕਾਰ ਹੋਇਆ, ਉਹ ਭਾਰਤੀ ਫੌਜ ਦਾ ਟੀ ਬਹੱਤਰ ਟੈਂਕ ਸੀ। ਭਾਰਤ ਕੋਲ ਚੌਵੀ ਸੌ ਟੀ ਬਹੱਤਰ ਟੈਂਕ ਹਨ। ਭਾਰਤੀ ਫੌਜ ਲੰਬੇ ਸਮੇਂ ਤੋਂ ਇਹਨਾਂ ਟੈਂਕਾਂ ਦੀ ਵਰਤੋਂ ਕਰ ਰਹੀ ਹੈ। ਹਾਦਸੇ ਦੇ ਸਮੇਂ ਉੱਥੇ ਕਈ ਹੋਰ ਟੈਂਕ ਵੀ ਮੌਜੂਦ ਸਨ। ਇੱਕ ਵਾਰੀ ਫੇਰ ਦੱਸ ਦਈਏ ਕਿ ਪੰਜ ਜਵਾਨਾਂ ਦੇ ਮਾਰੇ ਜਾਣ ਦੀ ਖਬਰ ਸਾਹਮਣੇ ਆਈ ਹੈ। ਲਦਾਖ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ, ਜਦੋਂ ਇਹ ਜਵਾਨ ਆਪਣਾ ਅਭਿਆਸ ਕਰ ਰਹੇ ਸੀ ਨਦੀ ਨੂੰ ਪਾਰ ਕਰਨ ਦਾ ਟੈਂਕ ਦੇ ਨਾਲ ਤੇ ਅਚਾਨਕ ਪਾਣੀ ਦਾ ਪੱਧਰ ਵੱਧ ਗਿਆ ਤੇ ਇਹਨਾਂ ਦਾ ਟੈਂਕ ਉੱਥੇ ਹੀ ਫਸ ਗਿਆ, ਜਿਸ ਤੋਂ ਬਾਅਦ ਟੈਂਕ ਦੇ ਵਿੱਚ ਪਾਣੀ ਭਰਨ ਦੇ ਕਾਰਨ ਜਵਾਨ ਰੁੜ ਗਏ ਤੇ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ ਹੈ। ਸ਼੍ਰੀ ਦਰਬਾਰ ਸਾਹਿਬ ਯੋਗਾ ਕਰਨ ਵਾਲੀ ਕੁੜੀ ਅਰਚਨਾ ਮਕਵਾਨਾ ਨੇ ਇੱਕ ਵਾਰ ਫਿਰ ਆਪਣੀ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਤਸਵੀਰਾਂ ਤੇ ਵੀਡੀਓਜ਼ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਸਨੇ ਲਿਖਿਆ ਹੈ ਕਿ ਵਾਹਿਗੁਰੂ ਜੀ, ਤੁਸੀਂ ਸਭ ਜਾਣਦੇ ਹੋ, ਇਨਸਾਫ ਕਰੋ। ਜੀ ਹਾਂ, ਦੱਸ ਦਈਏ ਕਿ ਅਰਚਨਾ ਮਕਵਾਨਾ ਨੇ ਇੱਕੀ ਜੂਨ ਨੂੰ ਯੋਗਾ ਦਿਵਸ ਦੇ ਉੱਪਰ ਸ਼੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਯੋਗ ਕੀਤਾ ਸੀ, ਜਿਸ ਤੋਂ ਬਾਅਦ ਉਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਤੇ ਉਸ ਤੋਂ ਬਾਅਦ ਐਸਜੀਪੀਸੀ ਵੱਲੋਂ ਉਸ ਦੇ ਖਿਲਾਫ ਐਫ ਆਈ ਆਰ ਦਰਜ ਕਰਵਾਈ ਗਈ। ਤੇ ਹੁਣ ਆਪਣੇ ਬਚਾਅ ਦੇ ਲਈ ਅਰਚਨਾ ਮਕਵਾਨਾ ਨੇ ਇਹ ਫੋਟੋਜ਼ ਤੇ ਵੀਡੀਓਜ਼ ਸ਼ੇਅਰ ਕੀਤੀਆਂ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀ ਕੁੜੀ ਨੇ ਗੁਲਾਬੀ ਸੂਟ ਪਾਇਆ ਹੋਇਆ ਹੈ, ਉਹ ਅਰਚਨਾ ਮਕਵਾਨਾ ਹੈ, ਜੋ ਕਿ ਸੇਵਾ ਕਰਦੀ ਹੋਈ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਉਸਨੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਵੀ ਫੋਟੋ ਸਾਂਝੀ ਕੀਤੀ ਤੇ ਨਾਲ ਹੀ ਲੰਗਰ ਪ੍ਰਸ਼ਾਦੇ ਦੀ ਵੀ ਉਸਨੇ ਫੋਟੋ ਸਾਂਝੀ ਕੀਤੀ। ਤੇ ਦੱਸ ਦਈਏ ਕਿ ਇਸ ਦੇ ਖਿਲਾਫ ਐਸਜੀਪੀਸੀ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਨੇ ਇਸ ਨੂੰ ਨੋਟਿਸ ਭੇਜਿਆ ਸੀ ਕਿ ਤੀਹ ਜੂਨ ਨੂੰ ਉਹ ਅੰਮ੍ਰਿਤਸਰ ਆ ਕੇ ਪੰਜਾਬ ਪੁਲਿਸ ਦੇ ਵਿੱਚ ਬਿਆਨ ਦਰਜ ਕਰਵਾਵੇ, ਪੇਸ਼ ਹੋਵੇ। ਜੇਕਰ ਉਹ ਪੇਸ਼ ਨਹੀਂ ਹੁੰਦੀ ਤਾਂ ਉਸ ਨੂੰ ਦੋ ਹੋਰ ਨੋਟਿਸ ਭੇਜੇ ਜਾਣਗੇ ਤੇ ਜੇਕਰ ਉਹਨਾਂ ਦੋ ਨੋਟਿਸ ਭੇਜਣ ਤੋਂ ਬਾਅਦ ਵੀ ਉਹ ਪੁਲਿਸ ਅੱਗੇ ਪੇਸ਼ ਨਹੀਂ ਹੁੰਦੀ, ਆਪਣੇ ਬਿਆਨ ਦਰਜ ਨਹੀਂ ਕਰਵਾਉਂਦੀ, ਤਾਂ ਉਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਤੇ ਹੁਣ ਇਸ ਤੋਂ ਬਾਅਦ ਅਰਚਨਾ ਮਕਵਾਨਾ ਨੇ ਆਪਣੀਆਂ ਇਹ ਫੋਟੋਆਂ ਸਾਂਝੀਆਂ ਕੀਤੀਆਂ ਨੇ। ਉਸਨੇ ਦੱਸਿਆ ਹੈ ਕਿ ਇਹ ਫੋਟੋਆਂ ਵੀਹ ਜੂਨ ਦੋ ਹਜ਼ਾਰ ਚੌਵੀ ਦੀਆਂ ਨੇ। ਯੋਗਾ ਕਰਨ ਤੋਂ ਇੱਕ ਦਿਨ ਪਹਿਲਾਂ ਉਸਨੇ ਹਰਮੰਦਰ ਸਾਹਿਬ ਦੇ ਵਿੱਚ ਮੱਥਾ ਟੇਕਿਆ ਸੀ ਤੇ ਨਾਲ ਸੇਵਾ ਵੀ ਕੀਤੀ ਸੀ ਤੇ ਇੱਕੀ ਜੂਨ ਨੂੰ ਉਸਨੇ ਯੋਗ ਕੀਤਾ ਸੀ। ਤੁਹਾਡੀ ਇਸ ਖਬਰ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਗੋਲਗੱਪੇ ਖਾਣ ਨਿਕਲੇ ਮਾਂ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ ਤੇ ਇਸ ਦਰਦਨਾਕ ਹਾਦਸੇ ਦੇ ਵਿੱਚ ਮੁੰਡੇ ਦੀ ਤਾਂ ਮੌਕੇ ਤੇ ਹੀ ਜਾਨ ਚਲੀ ਗਈ ਤੇ ਮਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਜਾਣਕਾਰੀ ਅਨੁਸਾਰ ਇੱਕ ਖਬਰ ਖੰਨਾ ਤੋਂ ਨਿਕਲ ਕੇ ਸਾਹਮਣੇ ਆਈ ਹੈ। ਜਦੋਂ ਇਹ ਮਾਂ ਪੁੱਤ ਗੋਲਗੱਪੇ ਖਾਣ ਲਈ ਰੇਲਵੇ ਲਾਈਨਾਂ ਪਾਰ ਕਰਨ ਲੱਗੇ ਤਾਂ ਅਚਾਨਕ ਰੇਲ ਗੱਡੀ ਨੇ ਇਹਨਾਂ ਨੂੰ ਫੇਟ ਮਾਰ ਦਿੱਤੀ ਤੇ ਤੇ ਜ਼ਬਰਦਸਤ ਟੱਕਰ ਦੇ ਕਾਰਨ ਇਹ ਦੋਨੋਂ ਮਾਂ ਪੁੱਤ ਬਹੁਤ ਦੂਰ ਜਾ ਕੇ ਡਿੱਗੇ ਤੇ ਮੌਕੇ ਤੇ ਹੀ ਮੁੰਡੇ ਦੀ ਤਾਂ ਮੌਤ ਹੋ ਗਈ, ਜਿਸ ਦੀ ਉਮਰ ਮਹਿਜ਼ ਚੌਵੀ ਸਾਲ ਸੀ ਤੇ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਮਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ। ਜਾਣਕਾਰੀ ਅਨੁਸਾਰ ਕੁਲਵਿੰਦਰ ਕੌਰ, ਜੋ ਕਿ ਮੁੰਡੇ ਦੀ ਮਾਂ ਹੈ, ਉਹ ਕਾਫੀ ਟਾਈਮ ਤੋਂ ਬਿਮਾਰ ਚੱਲ ਰਹੀ ਸੀ ਤੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਬਲੱਡ ਸੈਂਪਲ ਦੇਣ ਆਈ ਸੀ। ਜਦੋਂ ਬਲੱਡ ਸੈਂਪਲ ਦਿੱਤੇ ਗਏ ਹਸਪਤਾਲ ਵੱਲੋਂ ਤਾਂ ਉਸ ਤੋਂ ਬਾਅਦ ਰਿਪੋਰਟਾਂ ਆਉਣ ਦੇ ਵਿੱਚ ਕੁਝ ਟਾਈਮ ਲੱਗਣਾ ਸੀ। ਸਟਾਫ ਵਾਲਿਆਂ ਨੇ ਕਿਹਾ ਕਿ ਰਿਪੋਰਟ ਆਉਣ ਦੇ ਵਿੱਚ ਕੁਝ ਟਾਈਮ ਲੱਗੇਗਾ, ਤੁਹਾਨੂੰ ਥੋੜਾ ਵੇਟ ਕਰਨਾ ਪਵੇਗਾ ਤੇ ਇਹਨਾਂ ਨੇ ਇੰਤਜ਼ਾਰ ਕਰਨ ਦੀ ਜਗ੍ਹਾ ਹਸਪਤਾਲ ਦੇ ਵਿੱਚ ਇਹਨਾਂ ਨੂੰ ਲੱਗਾ ਕਿ ਅਸੀਂ ਗੋਲਗੱਪੇ ਖਾ ਆਉਂਦੇ ਹਾਂ ਤੇ ਜਦੋਂ ਗੋਲਗੱਪੇ ਖਾਣ ਜਾਂਦੇ ਨੇ, ਰੇਲਵੇ ਲਾਈਨਾਂ ਪਾਰ ਕਰਦੇ ਨੇ ਤੇ ਇਹਨਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਦਿੱਲੀ ਤੋਂ ਲੁਧਿਆਣਾ ਜਾਣ ਵਾਲੀ ਟ੍ਰੇਨ ਇਹਨਾਂ ਦੇ ਵਿੱਚ ਵੱਜਦੀ ਹੈ, ਜ਼ਬਰਦਸਤ ਟੱਕਰ ਹੁੰਦੀ ਹੈ ਦੋਨਾਂ ਮਾਂ ਪੁੱਤ ਦੀ ਤੇ ਤੇ ਬਹੁਤ ਦੂਰ ਜਾ ਕੇ ਡਿੱਗਦੇ ਨੇ ਤੇ ਮੁੰਡਾ ਜੋ ਕਿ ਸਿਰਫ ਚੌਵੀ ਸਾਲ ਦਾ ਹੈ, ਉਸ ਦੀ ਮੌਤ ਹੋ ਗਈ ਹੈ ਤੇ ਮਾਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈ ਹੈ, ਜਿਸ ਨੂੰ ਹਸਪਤਾਲ ਮੌਕੇ ਤੇ ਹੀ ਦਾਖਲ ਕਰਵਾਇਆ ਗਿਆ ਤੇ ਫਸਟ ਏਡ ਦੇਣ ਤੋਂ ਬਾਅਦ ਹਸਪਤਾਲ ਵਾਲਿਆਂ ਨੇ ਮਾਂ ਨੂੰ ਅੱਗੇ ਰੈਫਰ ਕਰ ਦਿੱਤਾ। ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਦਰਦਨਾਕ ਘਟਨਾ ਖੰਨਾ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਮਾਂ ਪੁੱਤ ਨੂੰ ਗੋਲ ਗੱਪੇ ਖਾਣ ਜਾਣਾ ਭਾਰੀ ਪੈ ਗਿਆ। ਲਗਾਤਾਰ ਏਅਰਪੋਰਟ ਦੀਆਂ ਛੱਤਾਂ ਡਿੱਗਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਤੇ ਅਜਿਹੀਆਂ ਦੋ ਹੋਰ ਘਟਨਾਵਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਏਅਰਪੋਰਟ ਦੀਆਂ ਛੱਤਾਂ ਟੁੱਟ ਗਈਆਂ ਨੇ। ਜੀ ਹਾਂ, ਦੱਸ ਦਈਏ ਕਿ ਜਬਲਪੁਰ ਅਤੇ ਗੁਜਰਾਤ ਦੇ ਰਾਜਕੋਟ ਤੋਂ ਇਹ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਬੀਤੇ ਦਿਨ ਹੀ ਦਿੱਲੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਸੀ, ਜਿੱਥੇ ਏਅਰਪੋਰਟ ਦੀ ਛੱਤ ਡਿੱਗੀ ਸੀ ਤੇ ਜਿਸ ਦੇ ਕਾਰਨ ਕਈ ਗੱਡੀਆਂ ਨੁਕਸਾਨੀਆਂ ਗਈਆਂ ਸਨ ਤੇ ਇੱਕ ਵਿਅਕਤੀ ਦੀ ਮੌਤ ਵੀ ਹੋ ਗਈ ਸੀ ਤੇ ਕਈ ਲੋਕ ਜ਼ਖਮੀ ਦੱਸੇ ਗਏ ਸਨ। ਤੇ ਹੁਣ ਜਬਲਪੁਰ ਅਤੇ ਰਾਜਕੋਟ ਤੋਂ ਖਬਰਾਂ ਨਿਕਲ ਕੇ ਸਾਹਮਣੇ ਆਈ। ਤਸਵੀਰਾਂ ਅਸੀਂ ਤੁਹਾਨੂੰ ਜਬਲਪੁਰ ਦੀਆਂ ਦਿਖਾ ਰਹੇ ਹਾਂ, ਜਿੱਥੇ ਏਅਰਪੋਰਟ ਦੀ ਛੱਤ ਟੁੱਟ ਗਈ ਹੈ ਤੇ ਜਿਸ ਤੋਂ ਬਾਅਦ ਥੱਲੇ ਇੱਕ ਗੱਡੀ ਖੜੀ ਸੀ ਅਤੇ ਉਹ ਨੁਕਸਾਨੀ ਗਈ ਹੈ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ ਕਿ ਕਿਵੇਂ ਗੱਡੀ ਪੂਰੀ ਤਰ੍ਹਾਂ ਦੱਬ ਗਈ ਹੈ, ਸ਼ੀਸ਼ੇ ਗੱਡੀ ਦੇ ਟੁੱਟ ਗਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਗੱਡੀ ਦੇ ਵਿੱਚ ਇਨਕਮ ਟੈਕਸ ਆਫੀਸਰ ਅਭਿਸ਼ੇਕ ਬੈਠੇ ਹੋਏ ਸਨ ਤੇ ਉਹਨਾਂ ਨੂੰ ਵੀ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ ਨੇ ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਤੇ ਇਸ ਤੋਂ ਬਾਅਦ ਤੇ ਇਸ ਤੋਂ ਬਾਅਦ ਘਟਨਾ ਗੁਜਰਾਤ ਦੇ ਰਾਜਕੋਟ ਤੋਂ ਸਾਹਮਣੇ ਆਈ ਹੈ, ਜਿੱਥੇ ਏਅਰਪੋਰਟ ਦੀ ਛੱਤ ਟੁੱਟ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਛੱਤ ਟੁੱਟੀ ਹੈ। ਦੱਸਿਆ ਜਾ ਰਿਹਾ ਹੈ ਕਿ ਹਲੇ ਮਾਨਸੂਨ ਦੀ ਪਹਿਲੀ ਹੀ ਬਾਰਿਸ਼ ਦੇ ਕਾਰਨ ਇਹ ਛੱਤਾਂ ਟੁੱਟ ਰਹੀਆਂ ਨੇ, ਲੋਕਾਂ ਦੀਆਂ ਗੱਡੀਆਂ ਨੁਕਸਾਨੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਪਿਛਲੇ ਸਾਲ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਜਰਾਤ ਦੇ ਇਸ ਏਅਰਪੋਰਟ ਦਾ ਉਦਘਾਟਨ ਕੀਤਾ ਸੀ। ਚੌਦਾਂ ਸੌ ਕਰੋੜ ਦੀ ਲਾਗਤ ਦੇ ਨਾਲ ਏਅਰਪੋਰਟ ਬਣਾਇਆ ਗਿਆ ਹੈ, ਪਰ ਪ੍ਰਸ਼ਾਸਨ ਦੀ ਤੁਸੀਂ ਨਾਕਾਮਯਾਬੀ ਦੇਖ ਸਕਦੇ ਹੋ ਕਿ ਕਿਵੇਂ ਏਅਰਪੋਰਟ ਦੀਆਂ ਛੱਤਾਂ ਲਗਾਤਾਰ ਡਿੱਗ ਰਹੀਆਂ, ਜਿਸ ਦੇ ਕਾਰਨ ਆਮ ਲੋਕਾਂ ਨੂੰ ਇਸ ਦਾ ਹਰਜਾਨਾ ਭਰਨਾ ਪੈ ਰਿਹਾ ਹੈ। ਟੀ ਟਵੰਟੀ ਵਰਲਡ ਕੱਪ ਦਾ ਅੱਜ ਫਾਈਨਲ ਮੈਚ ਇੰਡੀਆ ਤੇ ਸਾਊਥ ਅਫਰੀਕਾ ਦੇ ਵਿਚਾਲੇ ਖੇਡਿਆ ਜਾਵੇਗਾ। ਇਹ ਮੈਚ ਬਾਰਬਾਡੋਸ ਦੇ ਕੇਨਸਿੰਗਟਨ ਓਵਲ ਦੇ ਵਿੱਚ ਖੇਡਿਆ ਜਾਵੇਗਾ। ਦੱਸ ਦਈਏ ਕਿ ਸਤਾਰਾਂ ਸਾਲ ਬਾਅਦ ਭਾਰਤ ਨੂੰ ਦੁਬਾਰਾ ਮੌਕਾ ਮਿਲਿਆ ਹੈ ਟੀ ਟਵੰਟੀ ਦੀ ਚੈਂਪੀਅਨਸ਼ਿਪ ਆਪਣੇ ਨਾਮ ਕਰਨ ਦਾ। ਇਸ ਤੋਂ ਪਹਿਲਾਂ ਦੋ ਹਜ਼ਾਰ ਸੱਤ ਦੇ ਵਿੱਚ ਇੰਡੀਆ ਨੇ ਟੀ ਟਵੰਟੀ ਵਰਲਡ ਕੱਪ ਦੀ ਟਰੋਫੀ ਆਪਣੇ ਨਾਮ ਕੀਤੀ ਸੀ। ਉੱਥੇ ਹੀ ਦੱਖਣੀ ਅਫਰੀਕਾ ਦੀ ਗੱਲ ਕਰੀਏ ਤਾਂ ਇਹ ਪਹਿਲੀ ਵਾਰ ਹੈ ਕਿ ਦੱਖਣੀ ਅਫਰੀਕਾ ਕਿਸੇ ਵਰਲਡ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ। ਦੱਸ ਦਈਏ ਕਿ ਇੰਡੀਆ ਦਸ ਸਾਲ ਪਹਿਲਾਂ ਵੀ ਟੀ ਟਵੰਟੀ ਵਰਲਡ ਕੱਪ ਦੇ ਫਾਈਨਲ ਦੇ ਵਿੱਚ ਪਹੁੰਚਿਆ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਪਰ ਸ਼੍ਰੀਲੰਕਾ ਦੇ ਹੱਥੋਂ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਤੇ ਹੁਣ ਸਤਾਰਾਂ ਸਾਲ ਬਾਅਦ ਇੱਕ ਵਾਰ ਫਿਰ ਮੌਕਾ ਆਇਆ ਹੈ ਕਿ ਇਸ ਚੈਂਪੀਅਨਸ਼ਿਪ ਨੂੰ ਇੰਡੀਆ ਆਪਣੇ ਨਾਮ ਕਰ ਲਵੇ। ਦੱਸ ਦਈਏ ਕਿ ਭਾਰਤ ਇੰਗਲੈਂਡ ਨੂੰ ਅਠਾਹਠ ਦੌੜਾਂ ਤੋਂ ਹਰਾ ਕੇ ਫਾਈਨਲ ਦੇ ਵਿੱਚ ਪਹੁੰਚੀ ਹੈ। ਭਾਰਤੀ ਟੀਮ ਕਿਸੇ ਵੀ ਸਰੂਪ ਦੇ ਵਿੱਚ ਵਿਸ਼ਵ ਚੈਂਪੀਅਨ ਬਣਨ ਦਾ ਸੁਪਨਾ ਪਿਛਲੇ ਤੇਰਾਂ ਸਾਲਾਂ ਤੋਂ ਦੇਖਦੀ ਆ ਰਹੀ ਹੈ। ਰੋਹਿਤ ਦੀ ਟੀਮ ਕੋਲ ਸਤਾਰਾਂ ਸਾਲ ਬਾਅਦ ਟੀ ਟਵੰਟੀ ਵਿਸ਼ਵ ਕੱਪ ਜਿੱਤਣ ਦਾ ਤਾਂ ਮੌਕਾ ਹੋਵੇਗਾ ਹੀ, ਨਾਲ ਹੀ ਦੋ ਹਜ਼ਾਰ ਗਿਆਰਾਂ ਦੇ ਬਾਅਦ ਟੀਮ ਇੰਡੀਆ ਨੂੰ ਇੱਕ ਵਾਰ ਫਿਰ ਵਿਸ਼ਵ ਜੇਤੂ ਦਾ ਤਾਜ ਪਹਿਨਣ ਦਾ ਮੌਕਾ ਮਿਲੇਗਾ। ਭਾਰਤ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਚੈਂਪੀਅਨਸ ਟਰਾਫੀ ਤੋਂ ਬਾਅਦ ਕੋਈ ਆਈ ਸੀ ਸੀ ਦਾ ਖਿਤਾਬ ਨਹੀਂ ਜਿੱਤਿਆ। ਰੋਹਿਤ ਲਈ ਇਹ ਮਹਾ ਮੁਕਾਬਲਾ ਮਾਨਸਿਕ ਤੌਰ ਤੇ ਆਸਾਨ ਨਹੀਂ ਹੋਵੇਗਾ। ਉਹਨਾਂ ਦੀ ਕਪਤਾਨੀ ਵਿੱਚ ਵਿਸ਼ਵ ਚੈਂਪੀਅਨਸ਼ਿਪ ਤੇ ਦੋ ਹਜ਼ਾਰ ਤੇਈ ਦੇ ਵਨਡੇ ਵਿਸ਼ਵ ਕੱਪ ਦਾ ਫਾਈਨਲ ਖੇਡ ਚੁੱਕੀ ਹੈ, ਪਰ ਉਹਨਾਂ ਦੀ ਟੀਮ ਫਾਈਨਲ 'ਚ ਇਹ ਆਖਰੀ ਰੁਕਾਵਟ ਪਾਰ ਨਹੀਂ ਕਰ ਸਕੀ। ਰੋਹਿਤ ਦੀ ਟੀਮ ਨੂੰ ਇਸ ਆਖਰੀ ਰੁਕਾਵਟ ਨੂੰ ਪਾਰ ਕਰਨ ਦਾ ਇੱਕ ਹੋਰ ਮੌਕਾ ਮਿਲਿਆ। ਇੱਥੇ ਜਿੱਤੇ ਤਾਂ ਕਰੋੜਾਂ ਕ੍ਰਿਕਟ ਪ੍ਰੇਮੀਆਂ ਨਾਲ ਆਪਣੇ ਆਖਰੀ ਟੂਰਨਾਮੈਂਟ ਵਿੱਚ ਕੋਚਿੰਗ ਕਰ ਰਹੇ ਰਾਹੁਲ ਦ੍ਰਵਿੜ ਖੁਦ ਉਹਨਾਂ ਦੇ ਤੇ ਵਿਰਾਟ ਕੋਹਲੀ ਲਈ ਇਹ ਖਾਸ ਤੋਹਫਾ ਹੋਵੇਗਾ। ਮੰਨਿਆ ਜਾ ਰਿਹਾ ਹੈ ਕਿ ਰੋਹਿਤ ਤੇ ਵਿਰਾਟ ਦਾ ਇਹ ਆਖਰੀ ਟੀ ਟਵੰਟੀ ਵਿਸ਼ਵ ਕੱਪ ਹੋ ਸਕਦਾ ਹੈ। ਇਹ ਫਾਈਨਲ ਉਹਨਾਂ ਦੋ ਟੀਮਾਂ ਵਿਚਾਲੇ ਹੈ ਜੋ ਟੂਰਨਾਮੈਂਟ 'ਚ ਹੁਣ ਤੱਕ ਅਜੇਤੂ ਰਹੀਆਂ ਨੇ। ਭਾਰਤ ਨੇ ਸੱਤ ਮੈਚ ਜਿੱਤੇ ਨੇ, ਜਿਨ੍ਹਾਂ ਵਿੱਚੋਂ ਇੱਕ ਮੀਂਹ ਦੇ ਕਾਰਨ ਨਹੀਂ ਹੋ ਸਕਿਆ, ਜਦਕਿ ਦੱਖਣੀ ਅਫਰੀਕਾ ਲਗਾਤਾਰ ਅੱਠ ਮੈਚ ਜਿੱਤ ਕੇ ਫਾਈਨਲ ਵਿੱਚ ਪਹੁੰਚ ਗਈ ਹੈ। ਅਫਰੀਕਾ ਲਈ ਇਹ ਫਾਈਨਲ ਇਸ ਲਈ ਵੀ ਖਾਸ ਹੈ ਕਿਉਂਕਿ ਉਹਨਾਂ ਦੀ ਟੀਮ ਪਹਿਲੀ ਵਾਰ ਕਿਸੇ ਵਰਲਡ ਕੱਪ ਦੇ ਵਿੱਚ ਖਿਤਾਬੀ ਮੁਕਾਬਲੇ ਦੇ ਵਿੱਚ ਪਹੁੰਚੀ ਹੈ। ਇਸ ਦੇ ਨਾਲ ਹੀ ਭਾਰਤੀ ਟੀਮ ਟੀ ਟਵੰਟੀ ਵਿਸ਼ਵ ਕੱਪ ਦਾ ਤੀਜਾ ਫਾਈਨਲ ਖੇਡੇਗੀ। ਆਖਰੀ ਵਾਰ ਭਾਰਤ ਦਸ ਸਾਲ ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਫਾਈਨਲ 'ਚ ਪਹੁੰਚਿਆ ਸੀ, ਜਿੱਥੇ ਉਹ ਸ਼੍ਰੀਲੰਕਾ ਤੋਂ ਹਾਰ ਗਿਆ ਸੀ। ਤੇ ਇੱਕ ਵਾਰੀ ਫੇਰ ਦੱਸ ਦਈਏ ਕਿ ਅੱਜ ਟੀ ਟਵੰਟੀ ਵਰਲਡ ਕੱਪ ਦਾ ਫਾਈਨਲ ਮੈਚ ਹੈ ਤੇ ਇਸ ਦੇ ਵਿੱਚ ਦੱਖਣੀ ਅਫਰੀਕਾ ਤੇ ਭਾਰਤ ਆਮੋ ਸਾਹਮਣੇ ਹੋਣਗੇ। ਤੇ ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਇਸ ਫਾਈਨਲ ਮੈਚ ਦੇ ਵਿੱਚ ਚੈਂਪੀਅਨਸ਼ਿਪ ਆਪਣੇ ਨਾਮ ਕੌਣ ਕਰਦਾ ਹੈ। ਪੰਜਾਬ ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ। ਦੱਸ ਦਈਏ ਕਿ ਮੌਸਮ ਵਿਭਾਗ ਵੱਲੋਂ ਕੱਲ੍ਹ ਕਿਹਾ ਗਿਆ ਸੀ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਚੰਗੀ ਮਾਤਰਾ ਦੇ ਵਿੱਚ ਮੀਂਹ ਪੈ ਸਕਦਾ ਹੈ, ਪਰ ਅੱਜ ਹਾਲਾਤ ਇਸ ਦੇ ਉਲਟ ਹੀ ਰਹੇ। ਹਾਲਾਂਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਕਿਣਮਿਣ ਜ਼ਰੂਰ ਹੋਈ, ਪਰ ਉਸ ਤੋਂ ਬਾਅਦ ਹੁਮਸ ਦਾ ਸ਼ਿਕਾਰ ਹੋਣਾ ਪਿਆ ਲੋਕਾਂ ਨੂੰ। ਜੀ ਹਾਂ, ਦੱਸ ਦਈਏ ਕਿ ਨਮੀ ਭਰੀ ਗਰਮੀ ਨੇ ਲੋਕਾਂ ਦੇ ਵੱਟ ਕੱਢ ਦਿੱਤੇ ਨੇ, ਪਸੀਨੋ ਪਸੀਨ ਹੋਏ ਪਏ ਨੇ ਲੋਕ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਅੜਤਾਲੀ ਘੰਟਿਆਂ ਦੇ ਵਿੱਚ, ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਹੈ ਕਿ ਚੰਗੀ ਮਾਤਰਾ ਦੇ ਵਿੱਚ ਮੀਂਹ ਪੈ ਸਕਦਾ ਹੈ। ਜਿਹੜੇ ਇਲਾਕੇ ਸੁੱਕੇ ਰਹਿ ਗਏ ਸੀ, ਮਾਲਵੇ ਸਾਈਡ ਦੇ ਦੀ ਗੱਲ ਕਰੀਏ ਤਾਂ ਫਾਜ਼ਿਲਕਾ ਤੇ ਮੁਕਤਸਰ ਦੇ ਨਾਲ ਲੱਗਦੇ ਇਲਾਕੇ, ਉਹਨਾਂ ਦੇ ਵਿੱਚ ਮੀਂਹ ਨਹੀਂ ਪਿਆ ਸੀ, ਹਲਕੀ ਜਿਹੀ ਕਿਣਮਿਣ ਹੋਈ ਸੀ। ਤੇ ਹੁਣ ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਹੈ ਕਿ ਆਉਣ ਵਾਲੇ ਅੜਤਾਲੀ ਘੰਟੇ ਦੇ ਵਿੱਚ ਉੱਥੇ ਵੀ ਮੀਂਹ ਪੈ ਸਕਦਾ ਹੈ। ਤੇ ਇਸ ਦੇ ਨਾਲ ਹੀ ਬਾਕੀ ਸੂਬਿਆਂ ਦੀ ਗੱਲ ਕਰੀਏ, ਦਿੱਲੀ, ਰਾਜਸਥਾਨ ਅਤੇ ਗੁਜਰਾਤ ਦੀ, ਤਾਂ ਉੱਥੇ ਚੰਗੀ ਮਾਤਰਾ ਦੇ ਵਿੱਚ ਮੀਂਹ ਪਿਆ ਹੈ ਤੇ ਦਿੱਲੀ ਤਾਂ ਜਲ ਥਲ ਹੋਈ ਪਈ ਹੈ, ਜਲਮਗਨ ਹੋਈ ਪਈ ਹੈ, ਲੋਕਾਂ ਨੂੰ ਰਸਤੇ ਨਹੀਂ ਦਿਖ ਰਹੇ। ਤੇ ਤੇ ਉੱਧਰ ਹੀ ਮੌਨਸੂਨ ਦੀ ਪਹਿਲੀ ਬਾਰਿਸ਼ ਦੇ ਕਾਰਨ ਏਅਰਪੋਰਟ ਦੀਆਂ ਛੱਤਾਂ ਵੀ ਡਿੱਗੀਆਂ ਨੇ। ਜੀ ਹਾਂ, ਦੱਸ ਦਈਏ ਕਿ ਕੱਲ੍ਹ ਹੀ ਦਿੱਲੀ ਏਅਰਪੋਰਟ ਦੀ ਛੱਤ ਡਿੱਗਣ ਦੇ ਕਾਰਨ ਕਾਫੀ ਨੁਕਸਾਨ ਹੋਇਆ ਸੀ, ਇੱਕ ਵਿਅਕਤੀ ਦੀ ਮੌਤ ਹੋਈ ਸੀ। ਤੇ ਉੱਥੇ ਹੀ ਅੱਜ ਸਵੇਰੇ ਦੋ ਹੋਰ ਏਅਰਪੋਰਟ ਦੀਆਂ ਛੱਤਾਂ ਡਿੱਗਣ ਦੀ ਖਬਰ ਸਾਹਮਣੇ ਆਈ ਹੈ, ਜੋ ਕਿ ਮੌਨਸੂਨ ਦੀ ਪਹਿਲੀ ਬਾਰਿਸ਼ ਦੇ ਨਾਲ ਹੀ ਡਿੱਗੀਆਂ ਨੇ। ਜਬਲਪੁਰ ਅਤੇ ਗੁਜਰਾਤ ਦੇ ਰਾਜਕੋਟ ਤੋਂ ਇਹ ਖਬਰ ਸਾਹਮਣੇ ਆਈ ਹੈ। ਹਾਲਾਂਕਿ ਇਹ ਜਿਹੜੇ ਏਅਰਪੋਰਟ ਬਣਾਏ ਗਏ ਨੇ, ਕਰੋੜਾਂ ਰੁਪਏ ਲਗਾ ਕੇ ਬਣਾਏ ਗਏ ਨੇ, ਪਰ ਪਹਿਲੀ ਬਰਸਾਤ ਨੇ ਹੀ ਸਾਰਿਆਂ ਦੀ ਪੋਲ ਪੱਟੀ ਖੋਲ੍ਹ ਦਿੱਤੀ ਹੈ, ਪ੍ਰਸ਼ਾਸਨ ਦੀ ਨਾਕਾਮਯਾਬੀ ਸਾਹਮਣੇ ਆਈ ਹੈ। ਤੇ ਇਸ ਦੇ ਨਾਲ ਹੀ ਇੱਕ ਵਾਰੀ ਫੇਰ ਦੱਸ ਦਈਏ ਕਿ ਹਾਲਾਂਕਿ ਪੰਜਾਬ ਦੇ ਵਿੱਚ ਤਾਪਮਾਨ ਅਠੱਤੀ ਡਿਗਰੀ ਦੇ ਨੇੜੇ ਤੇੜੇ ਹੀ ਰਿਹਾ, ਜ਼ਿਆਦਾ ਤਾਪਮਾਨ ਨਹੀਂ ਸੀ, ਪਰ ਹੁਮਸ ਭਰੀ ਗਰਮੀ ਨੇ ਲੋਕਾਂ ਦੇ ਵੱਟ ਕੱਢ ਦਿੱਤੇ। ਤੇ ਹੁਣ ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਹੈ ਕਿ ਆਉਣ ਵਾਲੇ ਅੜਤਾਲੀ ਘੰਟੇ ਦੇ ਵਿੱਚ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਇਹ ਸਨ ਅੱਜ ਦੀਆਂ ਮੁੱਖ ਖਬਰਾਂ। ਪੰਜਾਬ ਦੀ ਹਰ ਛੋਟੀ ਤੇ ਵੱਡੀ ਅਪਡੇਟ ਦੇ ਨਾਲ ਜੁੜੇ ਰਹਿਣ ਲਈ ਦੇਖਦੇ ਰਹੋ Window Punjab T V.